ਗੁਰੂ ਗ੍ਰੰਥ ਸਾਹਿਬ ਜੀ ਤੇ ਕੁਰਾਨੇ ਪਾਕ ਦੇ ਵਿੱਚ ਕੋਈ ਫਰਕ ਨਹੀਂ। ਕੀ ਦੋਵਾਂ ਦਾ ਮੈਸੇਜ ਇੱਕੋ ਹੀ ਹੈ? ਕੀ ਦੋਵਾਂ ਦਾ ਮਕਸਦ ਇੱਕੋ ਹੀ ਹੈ? ਸੋ ਪਹਿਲੇ ਆਪਾਂ ਵੀਡੀਓ ਦੇਖਦੇ ਹਾਂ। ਡਾਕਟਰ ਨਸੀਰ ਅਖਤਰ ਸਾਹਿਬ ਜੀ ਮਲੇਰਕੋਟਲਾ ਦੇ ਮੁਸਲਮਾਨ ਆ ਤੇ ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ। ਹਾਂਜੀ, ਸੋ ਪਹਿਲੇ ਵੀਡੀਓ ਦੇਖਦੇ ਹਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਸੋ ਫਤਿਹ ਦੀ ਗੂੰਜ ਪੈਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਜੱਗ ਦੇ ਧਰਮ ਗ੍ਰੰਥ ਇਕੱਤਰ ਕਰਕੇ ਵੇਖ ਲਓ, ਸ੍ਰੀ ਗੁਰੂ ਨਾਨਕ ਸਾਹਿਬ ਦੀ ਬਾਣੀ ਤੇ ਉਹਨਾਂ ਦੇ ਮੁਖਾਰਬਿੰਦ ਚੋਂ ਨਿਕਲੇ ਬਚਨ ਕੁਰਾਨ ਸ਼ਰੀਫ ਤੋਂ ਛੁੱਟ ਕਿਸੇ ਹੋਰ ਗ੍ਰੰਥ ਨਾਲ ਮੇਲ ਹੀ ਨਹੀਂ ਖਾਂਦੇ।
ਬਿਲਕੁਲ ਸਹੀ।
ਮੈਨੂੰ ਐਂ ਲੱਗਦਾ ਜਿਵੇਂ ਕੁਰਾਨ ਸ਼ਰੀਫ ਦੇ ਔਰ ਅੱਲਾ ਦੇ ਨਬੀ ਦੀ ਹਦੀਸਾਂ ਦਾ ਪੰਜਾਬੀ ਵਰਜ਼ਨ ਹੋਵੇ ਗੁਰੂ ਨਾਨਕ ਦੀ ਜਿਹੜੀ ਬਾਣੀ ਹੈ। ਇਸੇ ਕਰਕੇ ਪ੍ਰਸਿੱਧ ਸਿੱਖ ਵਿਦਵਾਨ ਨੇ ਸਰਦਾਰ ਗੁਰਮੀਤ ਸਿੰਘ ਜੀ ਐਡਵੋਕੇਟ, ਉਹਨਾਂ ਦੀ ਕਿਤਾਬ ਹੈ ਇਸਲਾਮ ਐਂਡ ਸਿੱਖੀਜ਼ਮ ਦੇ ਪੰਨਾ ਨੰਬਰ 11 ਤੇ ਲਿਖਦੇ ਨੇ, "If we make a comparative study of glorious Quran with the teachings of Guru Nanak as contained in Shri Guru Granth Sahib, we notice the basic truths presented by each are the same." ਇਸ ਕਰਕੇ ਜੇ ਤੁਸੀਂ ਅਸਲ ਤਾਂ ਉਹਨੂੰ ਵਿਚਾਰਨਾ ਹੈ। ਇੱਕ ਗੱਲ ਜਿਹੜੀ ਆਈ ਹੈ ਨਾ ਪ੍ਰੋਬਲਮ, ਕੁਰਾਨ ਸ਼ਰੀਫ ਨੂੰ ਸਾਡੇ ਇਸਲਾਮ 'ਚ ਬਹੁਤ ਆਸਾਨ ਬਣਾਇਆ ਗਿਆ ਹੈ। ਕੋਈ ਬੰਦਾ ਉਹਨੂੰ ਪੜ੍ਹ ਸਕਦਾ ਹੈ।
ਪੜ੍ਹ ਸਕਦਾ।
ਦੇਖੋ, ਜੇ ਤੁਸੀਂ ਉਹਨੂੰ ਪੜ੍ਹੋਗੇ ਨਹੀਂ, ਸਮਝੋਗੇ ਕੀ? ਸਿੱਖੀ ਜਿਹੜਾ ਹੈ ਨਾ, ਗੁਰੂ ਗ੍ਰੰਥ ਸਾਹਿਬ ਦੇ ਬਹੁਤ ਸਾਰੇ ਆਦਾਬ ਨੇ ਜਿਹੜੇ ਨਾ, ਉਹ ਆਮ ਜਿਹੜੇ ਮੈਂ ਦੇਖਦਾ ਸਿੱਖਾਂ ਨੂੰ, ਉਹਨਾਂ ਨੂੰ ਕਹਿਣਾ ਵੀ ਹੈ, ਉਹ ਆਪਣਾ ਉਹਦੇ ਜਿਹੜੇ ਚੀਜ਼ਾਂ ਨੇ ਉਹਨਾਂ ਤੋਂ ਥੋੜ੍ਹਾ ਘੱਟ ਜਾਂਦਾ, ਬਚ ਜਾਂਦਾ ਹੈ। ਲੇਕਿਨ ਗੁਰੂ ਗ੍ਰੰਥ ਸਾਹਿਬ ਨੂੰ ਆਸਾਨ ਹੋਣਾ ਚਾਹੀਦਾ, ਹਰ ਬੰਦਾ ਅਪਰੋਚ ਕਰ ਸਕੇ, ਪੜ੍ਹੇ, ਤਾਂ ਕਿ ਇਹ ਜ਼ਿੰਦਗੀ ਗੁਜ਼ਾਰਨ ਲਈ ਇੱਕ ਢੰਗ ਹੈ। ਇਹ ਚੀਜ਼ ਨਾਲ ਬਹੁਤ ਸਾਰੇ ਸਿੱਖ ਨੇ, ਮੈਂ ਦੇਖਦਾ ਜਿਵੇਂ ਹੁਣ ਆਪਾਂ ਅਖੰਡ ਪਾਠ ਸਾਹਿਬ ਉਹ ਤਾਂ ਹੁੰਦਾ, ਅਖੰਡ ਪਾਠ ਰਖਾਇਆ ਜਾਂਦਾ ਹੈ, ਤੇ ਗ੍ਰੰਥੀ ਸਿੰਘ ਜਿਹੜੇ ਪੜ੍ਹ ਰਹੇ ਹੁੰਦੇ ਨੇ, ਆਪਾਂ ਖਾਣੇ 'ਚ ਮਸਰੂਫ ਹੁੰਦੇ ਹਾਂ, ਹੈ ਨਾ? ਉਹ ਮਕਸਦ ਹੱਲ ਨਹੀਂ ਨਾ ਹੁੰਦਾ।
ਮਕਸਦ ਹੱਲ ਨਹੀਂ ਹੁੰਦਾ।
ਤੇ ਰੋਟੀ ਮੈਂ ਖਾਵਾਂ, ਭੁੱਖ ਤੁਹਾਡੀ ਮਿਟ ਜਾਵੇ, ਇਸ ਤਰ੍ਹਾਂ ਕਿਵੇਂ ਹੋਊਗਾ? ਹੋ ਸਕਦਾ ਇਸ ਤਰ੍ਹਾਂ?
ਨਹੀਂ।
ਬਿਲਕੁਲ ਸਹੀ ਗੱਲ।
ਸਾਨੂੰ ਜ਼ਰੂਰੀ ਹੈ, ਇਸ ਕਰਕੇ ਹਰ ਸਿੰਘ ਨੂੰ ਇਹ ਚਾਹੀਦਾ ਕਿ ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੇ, ਉਹਨੂੰ ਵਿਚਾਰੇ, ਹੈ ਨਾ? ਸਾਡੇ ਵੀ ਕਿਹਾ ਜਾਂਦਾ ਵੀ ਤੁਸੀਂ ਭਾਈ 10-15 ਮਿੰਟ, ਅੱਧਾ 20 ਮਿੰਟ ਕੁਰਾਨ ਸ਼ਰੀਫ ਪੜ੍ਹੋ, ਉਹਨੂੰ ਵਿਚਾਰੋ ਕੀ ਕਹਿ ਰਿਹਾ ਉਹ। ਇਹ ਪੜ੍ਹਨ ਦੀ ਕਿਤਾਬ ਨਹੀਂ ਹੈ, ਇਹ ਅਮਲ ਕਰਨ ਦੀ ਕਿਤਾਬ ਹੈ। ਅਮਲ ਤਾਂ ਕਰਾਂਗੇ ਜੇ ਉਹਦੇ ਉੱਪਰ ਵਿਚਾਰ ਕਰਾਂਗੇ, ਗੌਰ ਫਿਕਰ ਕਰਾਂਗੇ। ਕੁਰਾਨ ਸ਼ਰੀਫ 'ਚ ਇੱਕ ਚੈਪਟਰ ਹੈ, ਸੂਰਤ ਮੁਹੰਮਦ, ਆਇਤ ਨੰਬਰ 24, ਅਫਲਾ ਯਤਦੱਬਰੂਨਲ ਕੁਰਾਨ ਅਮ ਅਲਾ ਕੁਲੂਬਿਨ ਅਕਫਾਲੁਹਾ, ਕਿ ਇਹ ਲੋਕ ਕੁਰਾਨ ਤੇ ਗੌਰ ਫਿਕਰ ਨਹੀਂ ਕਰਦੇ, ਤਦੱਬਰ ਨਹੀਂ ਕਰਦੇ, ਸੋਚ ਵਿਚਾਰ ਨਹੀਂ ਕਰਦੇ, ਜਾਂ ਇਹਨਾਂ ਦਿਲਾਂ ਨੂੰ ਤਾਲੇ ਲੱਗੇ ਹੋਏ ਨੇ? ਵੀ ਤੁਸੀਂ ਜਿਹੜੇ ਦਿਲਾਂ ਨੂੰ ਤਾਲੇ ਨਹੀਂ ਲੱਗੇ, ਤੁਸੀਂ ਗੌਰ ਕਰੋ, ਫਿਕਰ ਕਰੋ, ਸਮਝੋ। ਜੇ ਸਮਝੋਗੇ ਤਾਂ ਹੀ ਉਹਦੇ ਪਰ ਅਮਲ ਕਰੋਗੇ ਨਾ।
ਇੱਕ ਜਿਵੇਂ ਮੈਂ ਉਹ ਤੇਲ ਵਾਲੀ ਗੱਲ ਕੀਤੀ ਸੀ, ਕਦੇ ਪੜ੍ਹਦੇ ਆ ਜਾਂ ਬਚਪਨ ਦੇ ਵਿੱਚ ਕਦੇ ਕਿਸੇ ਨੇ ਕਿਹਾ ਨਹੀਂ ਵੀ ਇਹ ਮੁਸਲਮਾਨ ਨੇ, ਇਹਨਾਂ ਨੇ ਸਾਡੇ ਗੁਰੂਆਂ ਨਾਲ ਇਹ ਕੀਤਾ, ਕਦੇ ਕੁਝ ਹੋਇਆ, ਕਦੇ ਕਿਸੇ ਨੇ ਕੁਝ?
ਇਹ ਤਾਂ ਹੁੰਦੇ ਰਹਿੰਦੇ। ਮੈਂ ਜਿਵੇਂ ਤੁਹਾਨੂੰ ਸੁਣਾਈ ਦੀ ਗੱਲ, ਅਸੀਂ ਜਦੋਂ ਕਾਲਜ 'ਚ ਗਏ ਤਾਂ ਸਾਡੇ ਇੱਕ ਸਾਥੀ ਥਾ, ਸਰਦਾਰ ਨਿਰਮਲ ਸਿੰਘ, ਸਾਤੋਂ ਇੱਕ ਸਾਲ ਸੀਨੀਅਰ ਸੀ। ਅਸੀਂ ਜਦ ਪ੍ਰੈਪ 'ਚ ਗਏ ਹਾਂ ਤੇ ਅਸੀਂ ਗੌਰਮੈਂਟ ਦੇ ਕਾਲਜ ਗਰਾਊਂਡ 'ਚ ਖੜ੍ਹੇ ਸੀ। ਦੋ ਤਿੰਨ ਸਿੱਖ, ਹਿੰਦੂ ਭਰਾ ਤੇ ਤਿੰਨ ਚਾਰ ਸਿੱਖ ਭਰਾ ਤੇ ਮੈਂ ਇਕੱਲਾ ਸੀ ਮੁਸਲਿਮ ਆਪਣੇ ਸੈਕਸ਼ਨ 'ਚ। ਤੇ ਉਹ ਇੰਟਰੋਡਿਊਸ ਕਰ ਰਿਹਾ ਸੀ, ਆਹ ਕੌਣ ਹੈ ਫਲਾਨਾ, ਆਹ ਕੌਣ ਹੈ ਫਲਾਨਾ, ਆਹ ਕੌਣ ਹੈ ਫਲਾਨਾ, ਨਾਮ ਲੈ ਕੇ। ਜਦ ਮੇਰੇ ਵੱਲ ਆਇਆ, ਮੈਨੂੰ ਇਹ ਨਹੀਂ ਕਿਹਾ ਵੀ ਮੈਂ ਉਹ ਨਾਂ ਨਸੀਰ ਹੈ ਮੇਰਾ ਨਾਮ, ਆਹ ਮੁਸਲਮਾਨ ਮੇਰੇ ਗੁਰੂ ਦਾ ਵੈਰੀ, ਹੈ ਨਾ? ਤੇ ਇਹ ਜਿਹੜੀ ਚੀਜ਼ਾਂ ਨੇ, ਇਹ ਜਦੋਂ ਚੱਲਦੀਆਂ ਰਹਿੰਦੀਆਂ ਨੇ ਘਰਾਂ 'ਚ, ਅਸੀਂ ਦੂਰ ਸੀ ਇੱਕ ਦੂਸਰੇ ਤੋਂ, ਤੇ ਇਸ ਚੀਜ਼ ਨੇ ਮੈਨੂੰ ਬੜਾ ਉਹ ਸ਼ੌਕ ਕੀਤਾ। ਤੇ ਫਿਰ ਮੈਂਨੇ ਸਿੱਖੀ ਨੂੰ ਪੜ੍ਹਿਆ, ਗੁਰੂ ਗ੍ਰੰਥ ਸਾਹਿਬ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ, ਹੈ ਨਾ? ਸਿੰਘ ਸਾਹਿਬਾਨ ਜਿਹੜੇ ਸਿੰਘ ਸੀਗੇ, ਤੇ ਇਤਿਹਾਸ ਪੜ੍ਹਨ ਦੀ ਕੋਸ਼ਿਸ਼ ਕੀਤੀ। ਤਾਂ ਫਿਰ ਉਹ ਥਾ ਵੀ ਇਹ ਤਾਂ ਇਹ ਵੀ ਜਿਸ ਤਰ੍ਹਾਂ ਘਰ 'ਚੋਂ ਬੱਚੇ ਨੂੰ ਸਿੱਖਿਆ ਮਿਲਦੀ ਹੈ, ਉਸ ਤਰ੍ਹਾਂ ਹੀ ਉਹ ਵਿਚਾਰਾ ਕਰ ਲੈਂਦਾ ਹੈ। ਕਿਉਂਕਿ ਮੈਂ ਅਕਸਰ ਕਹਿੰਦਾ ਹੁੰਦਾ, ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਪਰ ਬਹੁਤ ਔਖਾ ਹੈ ਆਦਮੀ ਦਾ ਇਨਸਾਨ ਹੋਣਾ। ਸੰਸਾਰ 'ਚ ਜਨਮ ਲੈਣ ਵਾਲਾ ਹਰ ਨਵ ਜਨਮ ਬੱਚਾ ਇਨਸਾਨ ਬਣ ਕੇ ਪੈਦਾ ਹੁੰਦਾ ਹੈ ਤੇ ਉਹਦਾ ਧਰਮ ਇਨਸਾਨੀਅਤ ਹੁੰਦਾ ਹੈ। ਮਗਰੋਂ ਉਹ ਘਰ ਦੇ ਮਾਹੌਲ ਅਨੁਸਾਰ ਹਿੰਦੂ, ਮੁਸਲਮਾਨ, ਸਿੱਖ, ਈਸਾਈ ਆਦਿ ਬਣ ਜਾਂਦਾ ਹੈ। ਜਿਸ ਤਰ੍ਹਾਂ ਘਰ 'ਚ ਗੱਲਬਾਤ ਹੁੰਦੀ ਹੈ, ਉਸ ਤਰ੍ਹਾਂ ਉਹ ਕੋਰੀ ਸਲੇਟ ਹੁੰਦੀ ਹੈ। ਬੱਚੇ ਜਦ ਮਾਂ ਬਾਪ ਲਿਖਦੇ ਨੇ, ਉਸ ਤਰ੍ਹਾਂ ਲਿਖਿਆ ਜਾਂਦਾ ਹੈ। ਬਸ ਇਸ ਤਰ੍ਹਾਂ ਘਰਾਂ 'ਚ ਸਾਡੇ ਗੱਲਾਂ ਚੱਲਦੀਆਂ ਨੇ, ਉਹਦੇ ਵਿੱਚ ਨਫ਼ਰਤ ਫੈਲਦੀ ਚਲੀ ਗਈ। ਤੇ ਚਲੋ, ਇਸ ਨਫ਼ਰਤ ਦੇ ਜਦੋਂ ਸਾਡੇ ਮੁਲਕ 'ਚ ਚਾਰੋਂ ਪਾਸੇ ਧਰਮ ਦੇ ਨਾਮ ਤੇ, ਕੌਮਾਂ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ, ਇਲਾਕੇ ਦੇ ਨਾਮ ਤੇ ਨਫ਼ਰਤਾਂ ਫੈਲਾਈ ਜਾ ਰਹੀਆਂ ਨੇ, ਨਫ਼ਰਤ ਦੀ ਅੱਗ ਜਲਾਈ ਜਾ ਰਹੀ ਹੈ। ਕੋਈ ਤਾਂ ਹੋਵੇ ਜਿਹੜਾ ਉਹ ਨਫ਼ਰਤਾਂ 'ਚ ਪਿਆਰ ਦਾ ਪਾਣੀ ਪਾਉਣ ਦੀ ਕੋਸ਼ਿਸ਼ ਕਰੇ, ਕੋਈ ਮੁਹੱਬਤ ਦਾ ਦੀਪ ਜਲਾਵੇ। ਕਿਉਂ ਨਾ ਅਸੀਂ ਹੋਈਏ, ਅਸੀਂ ਮੁਹੱਬਤ ਦਾ ਦੀਪ ਜਲਾਉਣ ਦੀ ਕੋਸ਼ਿਸ਼ ਕੀਤੀ ਹੈ ਨਫ਼ਰਤਾਂ ਦੇ ਹਨੇਰਿਆਂ 'ਚ ਇਹ ਛੋਟੇ ਜਿਹੇ। ਬਾਕੀ ਰੱਬ ਆਪਣੀ ਮਿਹਰ ਕਰੂਗਾ ਅੱਗੇ।
ਔਖਾ ਨਹੀਂ ਹੁੰਦਾ ਵੀ ਜਿੱਥੇ ਇੱਕ ਪਾਸੇ ਤਾਂ ਲੋਕੀ ਨਫ਼ਰਤ ਪੂਰੀ ਉਫਾਨ ਤੇ ਆ, ਨਫ਼ਰਤ ਨੂੰ ਪੂਰਾ ਫੈਲਾ ਰਹੇ ਆ, ਦੂਜੇ ਪਾਸੇ ਤੁਸੀਂ ਮੁਹੱਬਤ ਦਾ ਇੱਕ ਦੀਪ, ਛੋਟਾ ਜਿਹਾ ਦੀਪ ਲੈ ਕੇ ਖੜ੍ਹੇ ਹੋ, ਔਖਾ ਨਹੀਂ ਹੁੰਦਾ?
ਦੇਖੋ, ਤੈਰਾਕ ਉਹਨੂੰ ਨਹੀਂ ਕਿਹਾ ਜਾਂਦਾ ਜਿਹੜਾ ਪਾਣੀ ਦੇ ਬਹਾਅ ਨਾਲ ਤੈਰਦਾ ਹੈ। ਤੈਰਾਕ ਉਹ ਹੁੰਦਾ ਜਿਹੜਾ ਪਾਣੀ ਦੇ ਬਹਾਅ ਦੇ ਉਲਟ ਤੈਰੇ।
ਤੈਰਦਾ।
ਮੈਂ ਚਾਹੁੰਦਾ ਪਰ ਉਹ ਵੀ ਉਹ ਜਿਹੜਾ ਬਲ ਉਹੀ ਬਖਸ਼ਦਾ ਉੱਪਰ ਵਾਲਾ। ਹਾਂ, ਇਹ ਉਹੀ ਬਲ ਬਖਸ਼ਦਾ, ਬੰਦੇ ਦੇ ਕੋਈ ਹੱਥ ਨਹੀਂ ਹੈਗਾ।
ਪਰ ਇਹ ਵੀ ਗੱਲ ਹੈ, ਜੇ ਬੰਦੇ ਨੇ ਤੁਹਾਨੂੰ ਇੰਨੀ ਗੱਲ ਕਹੀ, ਚਲੋ ਸਿੱਖ ਸੀਗਾ ਉਹ ਵੀ, ਉਹਨੇ ਤੁਹਾਨੂੰ
ਬੱਚਾ ਸੀ ਉਹ। ਦੇਖੋ, ਮੈਂ 16, 15 ਸਾਲ ਦਾ ਸੀ, 10ਵੀਂ ਕਰਨ ਗਿਆ ਸੀ, 10ਵੀਂ, 15, 16, ਉਹ 17 ਸਾਲ ਦਾ ਸੀ, ਬੱਚਾ ਸੀ, ਉਹਨੂੰ ਵੀ ਪਤਾ ਨਹੀਂ ਸੀ ਨਾ।
ਪਰ ਇਹ ਗੱਲ ਆ, ਉਹਨੇ ਤੁਹਾਨੂੰ ਇਹ ਗੱਲ ਨੈਗੇਟਿਵ ਵੇ 'ਚ ਕਹੀ, ਤੁਸੀਂ ਉਹਨੂੰ ਪੋਜ਼ਿਟਿਵ ਲਿਆ।
ਹਾਂ, ਬਿਲਕੁਲ। ਨਹੀਂ, ਕੁਰਾਨ ਕਹਿੰਦਾ ਨਾ, ਤੁਸੀਂ ਕਿਸੇ ਦੀ ਬੁਰਾਈ ਦਾ ਬਦਲਾ ਭਲਾਈ ਨਾਲ ਦੇਵੋ ਉਹਦਾ ਜਵਾਬ। ਤੁਸੀਂ ਕਿਸੇ ਬੁਰਾਈ ਦਾ ਜਿਹੜਾ ਜਵਾਬ ਹੈ, ਭਲਾਈ ਨਾਲ ਦੇਵੋ। ਇਸ ਤਰ੍ਹਾਂ ਕੀ ਹੋਊ, ਜਿਹੜਾ ਤੁਹਾਡੇ ਦੋ ਬੰਦਿਆਂ 'ਚ ਨਫ਼ਰਤ ਸੀ, ਉਹ ਦੋਸਤੀ 'ਚ ਬਦਲ ਜੂਗੀ, ਤੁਹਾਡੀ ਦੁਸ਼ਮਣੀ ਸੀ। ਉਹੀ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਂਨੇ।
ਮੈਂ ਪਿੱਛੇ ਤੁਹਾਡੇ ਦੇਖਦਾ ਪਿਆ ਵੀ ਕਿਤਾਬਾਂ ਪਈਆਂ ਹੋਈਆਂ, ਮਤਲਬ ਉਹ ਤਾਂ ਤੁਹਾਡੇ ਨਾਲ ਗੱਲਬਾਤ ਕਰਕੇ ਪਤਾ ਲੱਗ ਹੀ ਗਿਆ ਵੀ ਕਿਤਾਬਾਂ ਦਾ, ਧਾਰਮਿਕ ਗ੍ਰੰਥਾਂ ਦਾ ਤੁਹਾਨੂੰ ਪ੍ਰੋਪਰਲੀ ਗਿਆਨ ਹੈ। ਸੱਚ ਦੀ ਭਾਲ ਮੈਂ ਦੇਖ ਰਿਹਾ, ਸੱਚ ਅਸਲ 'ਚ ਹੈ ਕੀ ਹੈ?
ਸੱਚ ਇਹੀ ਹੈ ਵੀ ਉਸ ਰੱਬ ਨੂੰ ਪਛਾਣ ਲਵੇ ਬੰਦਾ, ਆਪਣੇ ਪੈਦਾ ਕਰਨ ਵਾਲੇ ਨੂੰ ਪਛਾਣ ਲਵੇ, ਇਹੀ ਸੱਚ ਹੈ। ਇਹ ਉਹਨੂੰ ਪਛਾਣ ਕੇ ਉਹਦੇ ਅਨੁਸਾਰ, ਮੈਂ ਕਿਹਾ ਨਾ, ਤਾਂ ਹੀ ਬੰਦਾ ਕਹਾਉਣ ਦਾ ਹੱਕਦਾਰ ਹੈ। ਪ੍ਰਭਾਤੀ ਅੰਗ 1349 ਤੇ ਕਿਹਾ ਨਾ, ਹੁਕਮ ਪਛਾਣੇ ਏਕੇ ਜਾਣੇ, ਬੰਦਾ ਕਹੀਏ ਸੋਈਏ। ਬੰਦਾ ਤਾਂ ਹੀ ਬਣ ਸਕਦਾ ਹੈ ਜੇ ਉਹਦੀ ਸਹੀ ਬੰਦਗੀ ਕਰੇ। ਬੰਦਗੀ ਤਾਂ ਹੀ ਕਰੂਗਾ, ਉਹਦੇ ਹੁਕਮਾਂ ਨੂੰ ਪਛਾਣੂਗਾ। ਕਿਵ ਸਚਿਆਰਾ ਹੋਈਏ, ਕਿਵ ਕੂੜੇ ਤੁੱਟੇ ਪਾਲ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਜਦ ਉਹ ਹੁਕਮ ਉਹਦੇ ਅਨੁਸਾਰ ਗੁਜ਼ਰੂਗਾ, ਜ਼ਿੰਦਗੀ ਗੁਜ਼ਾਰੂਗਾ, ਤਾਂ ਹੀ ਉਹ ਸਚਿਆਰਾ ਹੋ ਸਕਦਾ ਹੈ। ਇਹੀ ਸੱਚਾਈ ਹੈ, ਸਚਿਆਰਾ, ਸੱਚਾਈ।
ਤੁਹਾਡੇ ਨਾਮ ਦੇ ਅੱਗੇ ਡਾਕਟਰ ਕਿੱਦਾਂ ਲੱਗਿਆ? ਕਿਉਂਕਿ ਮੈਂ ਪਹਿਲਾਂ ਨਾਮ 'ਚ ਮੈਂ ਜਾਣ ਕੇ ਨਹੀਂ ਡਾਕਟਰ ਬੋਲਿਆ ਸੀਗਾ, ਹੁਣ ਮੈਂ ਦੱਸਦਾ ਪਿਆ।
ਬਸ ਨਾਮ ਲਾ ਤਾ, ਪੜ੍ਹਨ ਪੜ੍ਹਨ ਲੱਗ ਡਾਕਟਰ ਲੱਗ ਜਾਂਦੇ ਨੇ ਲੋਕ, ਹੋਰ ਕੀ ਨਾਮ ਇਹ 'ਚ ਕੀ ਹੈ? ਨਾਮਾਂ 'ਚ ਕੁਛ ਨਹੀਂ ਰੱਖਿਆ, ਅਸਲ ਤਾਂ ਕੰਮ 'ਚ ਹੈ, ਨਾਮ ਨਹੀਂ ਕਾਮ।
ਡਾਕਟਰ ਕਿੱਦਾਂ, PhD ਕੀਤੀ ਜਾਂ ਲੋਕਾਂ ਨੇ ਵੈਸੇ ਹੀ ਨਾਲ?
ਬਸ ਲੋਕਾਂ ਨੇ ਲਾ ਤਾ, ਸਮਝ ਲੱਗ ਗਿਆ।
ਲੋਕਾਂ ਨੇ ਵੀ ਹਾਂ, ਜਿਸ ਹਿਸਾਬ ਦਾ ਗਿਆਨ ਹੈ, ਲੋਕਾਂ ਨੇ ਡਾਕਟਰ ਅੱਗੇ ਲਾ ਤਾ ਨਾਮ ਦੇ ਅੱਗੇ। ਚਲੋ।
ਰਿਸਰਚ ਕਰਦੇ ਆ ਨਾ, ਇਸ ਕਰਕੇ ਲੋਕ ਕਹਿੰਦੇ ਨੇ ਰਿਸਰਚ ਕਰਕੇ।
ਰਿਸਰਚ ਕਰਦੇ।
ਰਿਸਰਚ ਸਕਾਲਰ ਹੋਣ।
ਵੈਸੇ ਤੁਹਾਡੇ, ਜੇ ਗੱਲ ਕਰਦੇ ਆ ਸਿੱਖ ਧਰਮ ਬਾਰੇ, ਹੋਰ ਕਿੰਨੇ, ਤੁਸੀਂ ਬਾਕੀ ਧਰਮਾਂ ਤੇ ਵੀ ਰਿਸਰਚ ਕੀਤੀ ਹੋਈ ਹੈ?
ਹਾਂਜੀ। ਹਾਂ, ਮੈਂ ਹਿੰਦੂ ਧਰਮ ਤੇ ਵੀ ਕਿਤਾਬ ਲਿਖੀ ਹੈ। ਉਹਦੇ ਵਿੱਚ ਵੀ ਕਾਫੀ ਮੈਨੇ ਜਿਹੜੇ ਹੁਣ ਅਸਲ ਜਿਹੜਾ ਪਤਾ ਕੀ ਗੱਲ ਹੈ, ਜਿਹੜੀ ਪ੍ਰੋਬਲਮ ਕਿੱਥੇ ਆਉਂਦੀ ਹੈ, ਜਿੱਥੇ ਵੀ ਪ੍ਰੋਬਲਮ ਆਉਂਦੀ ਹੈ, ਜਦੋਂ ਅਸੀਂ ਅਸਲੀ ਸੋਮੇ ਨੂੰ ਛੱਡ ਦਿੰਦੇ ਹਾਂ, ਪ੍ਰੋਬਲਮ ਉੱਥੇ ਆਉਂਦੀ ਹੈ। ਜਿਹੜੇ ਵੇਦ ਨੇ ਹਿੰਦੂ ਧਰਮ 'ਚ, ਉਹਨਾਂ ਵਿੱਚ ਤਕਰੀਬਨ ਜਿਹੜਾ ਉਹਦਾ ਇੱਕ ਹੈ, ਤੁਸੀਂ ਦੇਖੋ ਵੀ ਐ ਨਹੀਂ ਲੱਗਦਾ ਵੀ ਇਹ ਗੁਰੂ ਸਾਹਿਬ ਦੀ ਬਾਣੀ ਦਾ ਹੀ ਇੱਕ ਦੂਸਰਾ ਉਲੱਥਾ ਹੈ। ਮੰਡਲ 10 ਸੂਕਤ 12 ਮੰਤਰਾ 1, ਈਸ਼ਵਰ ਹੀ ਅੱਵਲ ਹੈ। ਇੱਧਰ ਕਿਹਾ ਹੈ ਅੱਵਲ ਅੱਲਾ ਹਾਂ, ਉੱਧਰ ਕਹਿੰਦਾ ਈਸ਼ਵਰ ਹੀ ਅੱਵਲ ਹੈ ਤੇ ਸਾਰੇ ਪ੍ਰਜਾਵਾਂ ਦਾ ਇਕੱਲਾ ਮਾਲਕ ਹੈ, ਉਹੀ ਧਰਤੀਆਂ ਤੇ ਆਕਾਸ਼ਾਂ ਦਾ ਮਾਲਕ ਹੈ।
ਨੂਰ ਉਪਾਇਆ।
ਉਸ ਇੱਕ ਰੱਬ ਨੂੰ ਛੱਡ ਕੇ ਤੁਸੀਂ ਕਿਸ ਦੀ ਪੂਜਾ ਕਰਦੇ ਹੋ? ਤੇ ਉਹੀ ਤਾਂ ਮਿਲ ਰਿਹਾ ਹੈ ਨਾ। ਅਸਲ ਬਾਅਦ ਚ ਬਹੁਤ ਸਾਰੀਆਂ ਜਿਹੜੀ ਕਿਤਾਬਾਂ ਲੋਕਾਂ ਵੱਲੋਂ ਲਿਖੀਆਂ ਜਾਂਦੀਆਂ ਨੇ, ਔਰ ਹਿੰਦੂ ਵਿਦਵਾਨਾਂ ਦਾ ਇਹ ਦਾਅਵਾ ਹੈ ਕਿ ਜਿਹੜੇ ਵੇਦ ਨੇ ਇਹ ਕਿਸੇ ਰਿਸ਼ੀ ਮੁਨੀ ਦੇ ਨਹੀਂ ਲਿਖੇ ਹੋਏ, ਇਹ ਰੱਬੀ ਬਾਣੀ ਕਿਹਾ ਜਾਂਦਾ ਉਹ 'ਚ।
ਰੱਬੀ ਬਾਣੀ, ਰੱਬ ਨੇ ਲਿਖੀ।
ਈਸ਼ ਬਾਣੀ ਕਿਹਾ ਜਾਂਦਾ ਹੈ ਵੀ ਇਹਦਾ ਕੋਈ ਉਹ ਨਹੀਂ ਹੈਗਾ। ਬਾਕੀ ਜਿਹੜੀ ਚੀਜ਼ਾਂ ਨੇ ਉਹ ਤਾਂ ਬਾਅਦ ਚ ਰਿਸ਼ੀ ਮੁਨੀਆਂ ਲਿਖੀਆਂ ਹੋਈਆਂ ਨੇ। ਤੇ ਅਸੀਂ ਜਦੋਂ ਉਹ ਚੀਜ਼ਾਂ ਨੂੰ ਛੱਡ ਦਿੰਦੇ ਹਾਂ ਨਾ, ਪ੍ਰੋਬਲਮ ਸਾਡੇ ਅੰਦਰ ਤਾਂ ਆਉਂਦੀ ਹੈ। ਅਸੀਂ ਅਸਲ ਜਿਹੜਾ ਮੂਲ ਸੋਮਾ ਸਾਡਾ, ਉਹਨੂੰ ਜੁੜਨਾ ਬਹੁਤ ਜ਼ਰੂਰੀ ਹੈ। ਮੁਸਲਮਾਨਾਂ ਦਾ ਕੁਰਾਨ ਸ਼ਰੀਫ ਔਰ ਹਦੀਸ ਹੈ, ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਹੈ, ਹੈ ਨਾ, ਤੇ ਹਿੰਦੂਆਂ ਦੇ ਵੇਦ ਨੇ, ਤੇ ਈਸਾਈਆਂ ਦੇ ਜਿਹੜੇ ਹੈਗੇ ਇੰਜੀਲ ਹੈ। ਤੇ ਉਹ ਜਦੋਂ ਮਿਲਦੇ ਤੁਹਾਨੂੰ ਇੱਕ ਰੱਬ ਦੀ ਗੱਲ ਕੀਤੀ ਜਾਂਦੀ ਹੈ।
ਮਤਲਬ ਤੁਸੀਂ ਵੇਦਾਂ ਦਾ ਵੀ ਗਿਆਨ ਲਿੱਤਾ ਹੈ? ਵੇਦ।
ਥੋੜ੍ਹਾ ਬਹੁਤ, ਥੋੜ੍ਹਾ ਬਹੁਤ ਬਸ ਕਰ ਲਿਆ, ਥੋੜ੍ਹਾ ਬਹੁਤ ਹੈ ਜਿੰਨਾ ਕੁ ਰੱਬ ਬਖਸ਼ਦਾ, ਇਸੇ ਵਾਸਤੇ ਵੀ ਤਾਂ ਕਿ ਲੋਕਾਂ 'ਚ ਅਸੀਂ ਮੁਹੱਬਤ ਦੇ ਸਕੀਏ, ਠੀਕ ਹੈ ਨੀ? ਉਹ ਕਹਿੰਦੇ ਨਾ ਵੀ ਜੋ ਬੀਜੂਗਾ ਉਹੀ ਕੱਟੂਗਾ ਜਾ ਕੇ।
ਬਟ ਇਹ ਗੱਲ
ਚਨੇ ਬੀਜ ਕੇ ਬਦਾਮ ਨਹੀਂ ਹੁੰਦੇ। ਕੋਸ਼ਿਸ਼ ਕੀਤੀ ਹੈ ਵੀ ਅਸੀਂ ਉਹ ਫੁੱਲ ਬੀਜੀਏ, ਹੈ ਨਾ।
ਗਿਆਨ ਲੈਣ 'ਚ ਔਖਾਈ ਵੀ ਬੜੀ ਹੁੰਦੀ ਹੈ ਨਾ, ਕਿਉਂਕਿ ਬੰਦਾ ਪਹਿਲਾਂ ਕਿਤਾਬ ਲੱਭਦਾ, ਕੁਛ ਲੱਭਦਾ। ਤੁਸੀਂ ਵੇਦ ਪਹਿਲਾਂ ਲੱਭੇ ਹੋਣਗੇ, ਵੇਦ ਕਿੱਥੋਂ ਮਿਲਣਗੇ, ਉਹਨਾਂ ਨੂੰ ਪੜ੍ਹਿਆ ਹੋਊਗਾ, ਇਹ ਵੀ ਬੜਾ।
ਇਹ ਦੇਖੋ, ਬਹੁਤ ਸਾਰੇ ਬੰਦੇ ਗਰੀਬ ਘਰ 'ਚ ਪੈਦਾ ਹੁੰਦੇ ਨੇ, ਅਰਬਪਤੀ ਬਣ ਜਾਂਦੇ ਨੇ, ਕਿੰਨੀ ਮਿਹਨਤ ਕਰਦੇ ਹੋਣਗੇ। ਜਦ ਦੁਨੀਆ ਦੇ ਰਹਿਣ ਵਾਸਤੇ ਸਿਰਫ 50-60 ਸਾਲ ਦੀ ਜ਼ਿੰਦਗੀ ਵਾਸਤੇ ਅਸੀਂ ਇੰਨੀ ਮਿਹਨਤ ਕਰ ਸਕਦੇ ਹਾਂ, ਉਹ ਜਿੱਥੇ ਸਾਡੇ ਇਸਲਾਮ ਦੇ
ਗੁਰੂ ਗ੍ਰੰਥ ਸਾਹਿਬ ਜੀ ਤੇ ਕੁਰਾਨ ਪਾਕ ਦੇ ਵਿੱਚ ਕੋਈ ਫਰਕ ਨਹੀਂ ਹੈ ਜ਼ਿਆਦਾ। ਹਾਂਜੀ, ਬਿਲਕੁਲ ਸਹੀ ਗੱਲਬਾਤ ਕਰਨ ਡਏ ਸੀ ਡਾਕਟਰ ਨਸੀਰ ਅਖਤਰ ਸਾਹਿਬ ਜੀ। ਵੀਰੋ, ਦੋਵਾਂ ਦਾ ਮਕਸਦ ਇੱਕ ਹੈ, ਦੋਵਾਂ ਦਾ ਮੈਸੇਜ ਇੱਕ ਹੈ, ਦੋਵੇਂ ਹਦਾਇਤ ਬਣ ਕੇ ਆਏ ਆ ਪੂਰੀ ਦੁਨੀਆ ਵਾਸਤੇ।
ہاں جی، بلکہ ایہہ ਕੁਰਾਨ ਪਾਕ جیہڑا وا، وی ਕੁਰਾਨ ਪਾਕ ਦੀ، وی ਗੁਰੂ ਗ੍ਰੰਥ ਸਾਹਿਬ ਜੀ ایہہ ਕੁਰਾਨ ਪਾਕ ਦੀ ਵੀਰੋ ਤਫਸੀਰ ਹੈ۔ ہاں جی، ਸੋ ایہہ گل میں دو شبداں دے مدد دے نال کہن ڈیا، کیونکہ میں کئی دفعہ میں اس چیز نوں میں محسوس کیتا، اس چیز نوں میں دیکھیا ویرو۔ ਵਾਹਿਗੁਰੂ ਜੀ ਕਾ ਖਾਲਸਾ، ਵਾਹਿਗੁਰੂ ਜੀ ਕੀ ਫਤਿਹ۔ ਵੀਰੋ، ਪੂਰਾ ਸਿੱਖਇਜ਼ਮ ਕੀ ਪੂਰੀ ਦੁਨੀਆ ਦਾ ਨਾਲੇਜ ਵੀਰੋ ਦੋ ਸ਼ਬਦਾਂ ਦੇ ਵਿੱਚ ਹੈ۔ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਮੀਨ ਵੀ ਉਸ ਮਾਲਕ ਦੀ ਤੇ ਸਿਸਟਮ ਵੀ ਉਸ ਮਾਲਕ ਦਾ ਹੀ ਚੱਲੇਗਾ। ਹਾਂਜੀ, ਸੋ ਡਾਕਟਰ ਨਸੀਰ ਅਖਤਰ ਸਾਹਿਬ ਜੀ ਬਿਲਕੁਲ ਸਹੀ ਗੱਲਬਾਤ ਕਰਨ ਡਏ ਸੀ। ਇਹ ਮਲੇਰਕੋਟਲਾ ਦੇ ਮੁਸਲਮਾਨ ਹੈ ਜਿਨ੍ਹਾਂ ਨੇ ਹਾਂ ਦਾ ਨਾਅਰਾ ਮਾਰਿਆ ਸੀਗਾ। ਸੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਫਿਰ ਹੁਕਮ ਕੀਤਾ ਸੀਗਾ ਕਿ ਮਲੇਰਕੋਟਲਾ ਦੇ ਮੁਸਲਮਾਨਾਂ ਨੂੰ ਤੁਸੀਂ ਆਪਣਾ ਸਮਝਿਓ, ਇਹਨਾਂ ਦੇ ਨਾਲ ਤੁਸੀਂ ਭਾਈਚਾਰਕ ਸਾਂਝ, ਇਹਨਾਂ ਨੂੰ ਤੁਸੀਂ ਭਾਈਚਾਰਾ ਬਣਾਈ ਰੱਖਿਓ ਔਰ ਇਹਨਾਂ ਦੀ ਤੁਸੀਂ ਹਿਫਾਜ਼ਤ ਕਰਿਓ। ਹਾਂਜੀ, ਸੋ ایہہ اوہ ਮਲੇਰਕੋਟਲਾ ਵਾ۔ ਸੋ اج وی ایہناں ਨੇ ਹਾਂ ਦਾ ਨਾਅਰਾ ਮਾਰ ਕੇ ਦੁਨੀਆ ਨੂੰ اک ਮੈਸੇਜ ਦਿੱਤਾ ਵਾ۔ آپاں ਵੀਡੀਓ ਦੇਖਣ ਡਏ ਸੀਗੇ ਕਿ ਦੁਨੀਆ ਨੂੰ ਕੀ ਮੈਸੇਜ ਦਿੱਤਾ ਵਾ ਕਿ ਇਸਲਾਮ ਧਰਮ ਵੀ ਸੱਚਾ ਮੁਸਲਮਾਨ ਉਹ ਦੂਸਰੇ ਧਰਮ ਨੂੰ ਖਤਮ ਕਰਨ ਵਾਸਤੇ ਨਹੀਂ ਆਇਆ। ਇਸਲਾਮ ਧਰਮ ਦੂਜੇ ਧਰਮਾਂ ਨੂੰ ਵੀ ਮਹਿਫੂਜ਼ ਕਰਨ ਵਾਸਤੇ ਆਇਆ, ਦੂਸਰੇ ਧਰਮਾਂ ਨੂੰ ਵੀ ਸੰਭਾਲਣ ਵਾਸਤੇ ਆਇਆ ਹੈ ਵੀਰੋ, ਦੂਜੇ ਧਰਮਾਂ ਦੀ ਵੀ ਹਿਫਾਜ਼ਤ ਕਰਨ ਵਾਸਤੇ ਆਇਆ ਹੈ। ਵੀ ਇਸਲਾਮ ਧਰਮ, اک ਸੱਚਾ ਮੁਸਲਮਾਨ، اک ਸੱਚਾ جیہڑا وی ਇਸਲਾਮ ਦੇ ਉੱਤੇ ਚੱਲਣ ਵਾਲਾ، اوہ ਜ਼ੁਲਮ ਦੇ ਖਿਲਾਫ ਲੜੇਗਾ، اوہ ਧਰਮ ਨੂੰ ਖਤਮ ਨਹੀਂ ਕਰੇਗਾ، اوہ ਫਿਤਨਾ ਫਸਾਦ ਨਹੀਂ ਫੈਲਾਏਗਾ ਵੀਰੋ، اوہ ਬਲਕਿ ਫਿਤਨਾ ਫਸਾਦ ਨੂੰ ਖਤਮ ਕਰੇਗਾ, ਹੱਕ ਦੇ ਨਾਲ ਖਲੋਏਗਾ, ਸੱਚ ਦੇ ਨਾਲ ਖਲੋਏਗਾ। ਹਾਂਜੀ, ਸੋ ਵੀਰੋ, ਇਹੋ ਹੀ ਮੈਸੇਜ, ਇਹੋ ਹੀ ਚੀਜ਼ ਵੀ ਗੁਰੂ ਸਾਹਿਬਾਨ ਦਾ ਵਾ, ਇਹੋ ਹੀ ਚੀਜ਼ ਗੁਰੂ ਗ੍ਰੰਥ ਸਾਹਿਬ ਜੀ ਨੇ ਵੀ ਇਹੋ ਹੀ ਚੀਜ਼ ਦੱਸੀ ਹੈ ਕਿ ਉਹ ਮਾਲਕ ਇੱਕ ਹੈ, ਉਹਦੀ ਪੂਜਾ ਪਾਠੀ ਕਰਨੀ ਹੈ, ਕਿਸੇ ਦੇ ਅੱਗੇ ਨਹੀਂ ਝੁਕਣਾ, ਹੱਕ ਤੇ ਖਲੋਣਾ, ਸੱਚ ਤੇ ਖਲੋਣਾ, ਮਾਲ ਜਾਂਦਾ ਜਾਵੇ, ਔਲਾਦ ਜਾਂਦੀ, ਕੋਈ ਵੀ ਕੁਰਬਾਨੀ ਦੇਣੀ ਪਵੇ ਦੇ ਜਾਓ, ਹੱਕ ਤੇ ਖਲੋਣਾ, ਸੱਚ ਤੇ ਖਲੋਣਾ। ਅਜ਼ਾਨ ਹੋ ਲੈਣ ਦਿਓ ਜ਼ਰਾ। ਅੱਲਾਹੁ ਅਕਬਰ। ਤੋ ਜੇ ਆਪਾਂ ਪਹਿਲੇ ਗੁਰੂ ਸਾਹਿਬਾਨ ਤੋਂ ਲੈ ਕੇ 10ਵੇਂ ਗੁਰੂ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ ਉਹਨਾਂ ਦੀ ਆਪਾਂ ਜ਼ਿੰਦਗੀ ਵਾਲਾ ਆਪਾਂ ਦੇਖੀਏ, ਜੋ ਉਹਨਾਂ ਨੇ ਦੱਸਿਆ ਪੂਰੀ ਦੀ, ਜੋ ਉਹਨਾਂ ਦਾ ਮੈਸੇਜ ਹੈ ਵੀ ਜ਼ੁਲਮ ਦੇ ਖਿਲਾਫ ਲੜਨਾ। ਆਏ ਕਾਹਦੇ ਵਾਸਤੇ ਸੀ ਵੀਰੋ? ਜ਼ੁਲਮ ਦਾ ਖਾਤਮਾ ਕਰਨ ਵਾਸਤੇ ਆਏ ਸੀ, ਪਾਪਾਂ ਨੂੰ ਮਿਟਾਉਣ ਵਾਸਤੇ ਆਏ ਸੀ। ਹਾਂਜੀ, ਸੋ ਉਹ ਪਾਪ ਕਿੱਦਾਂ ختم ਹੋਣਗੇ, ਵੀ ਸਕੂਨ ਕਿੱਦਾਂ ਹੋਏਗਾ, ਅਮਨ ਕਿੱਦਾਂ ਹੋਏਗਾ? ਵੀਰੋ, ਜਿੱਦਾਂ ਗੁਰੂ ਸਾਹਿਬਾਨ ਨੇ ਕਿਹਾ, ਸਾਨੂੰ ਐਦਾਂ ਗੁਰੂ ਨੂੰ ਮੰਨਣਾ ਪਵੇਗਾ, ਗੁਰੂ ਦੇ ਲੜ ਲੱਗਣਾ ਪਵੇਗਾ। ਹਾਂਜੀ, ਆਪਣੇ ਹਿਸਾਬ ਦੇ ਨਾਲ ਨਹੀਂ। ਜਿਹਨੇ ਆਪਣੇ ਹਿਸਾਬ ਦੇ ਨਾਲ ਗੁਰੂ ਨੂੰ ਮੰਨਿਆ, ਉਹ ਤੇ ਮਰਿਆ ਵੀ ਸਕੂਨ ਦੇ ਨਾਲ ਨਹੀਂ ਹੈ ਵੀਰੋ, ਸਿੱਧੀ ਸਾਫ਼ ਗੱਲ ਹੈ। ਸੋ ਸਾਨੂੰ ਗੁਰੂ ਸਾਹਿਬਾਨ ਨੂੰ ਮੰਨਣਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਅਗਰ ਮੰਨਣਾ ਤੇ ਗੁਰੂ ਸਾਹਿਬਾਨ ਦੇ ਹਿਸਾਬ ਦੇ ਨਾਲ ਮੰਨਣਾ ਚਾਹੀਦਾ ਹੈ। ਸੋ ਇਹ ਪੜ੍ਹਨਾ ਵੀ ਚਾਹੀਦਾ ਹੈ ਤੇ ਵੀਰੋ, ਵਿਚਾਰ ਵੀ ਕਰਨੇ ਚਾਹੀਦੇ ਹੈ। ਬਿਲਕੁਲ ਸਹੀ ਗੱਲਬਾਤ ਕਰਨ ਡਏ। ਇਸ ਤਰ੍ਹਾਂ ਇਹਨਾਂ ਨੇ ਇੱਕ ਵਿੱਚ ਗੱਲ ਕਹੀ ਨਾ ਜਿਹੜੀ ਕਿ ਉਸ ਪਰਮਾਤਮਾ ਦੇ ਸੱਚ ਤੱਕ ਬੰਦੇ ਨੇ ਕਿੱਦਾਂ ਪਹੁੰਚਣਾ।
اوہ ویرو، اچھا دیکھو، بعض سکھ لوک، اوہناں دے مونہوں میں سنیا، میں ایہہ گل کہندیاں کہ جو ہوندا نا، ایہہ پرماتما دی مرضی وچ ہوندا۔ ویرو، پرماتما دی مرضی مرضی کوئی نہیں ہے۔ کوئی وی چیز پرماتما دی مرضی نال نہیں ہوندی۔ ایہہ پرماتما دی مرਜ਼ੀ ہے کہ لوک بلاتکار کرن؟ ویرو، دسو مینوں اپنے دل تے ہتھ رکھ کے، ایہہ پرماتما دی مرضی سی چھوٹے صاحبزادے نال ویرو ایداں ہوندا؟ ویرو نہیں، ایہہ پرماتما دی مرضی سی کہ لوکی اپنے ماں باپ نوں ذلیل کرن، ماں باپ نوں باہر سٹن؟ ایہہ پرماتما دی مرضی ہے کہ لوکی بے سکونی پاؤن، فتنہ پھیلاؤن، فساد پھیلاؤن؟ ویرو، ایہہ پرماتما دی مرضی نہیں ہے، ایہہ پرماتما دا حکم ہے۔ ہاں جی، سو اس پرماتما دا حکم ہے، کر لے، حساب دینا پوے گا۔ ہاں جی، اوہ مالک بے انصافی کردا نہیں، اوہ ਮਾਲਕ ਹੱਕ ਦੇ ਨਾਲ ਹੈ، ਹੱਕ ਕੀ ਇਨਸਾਫ، اوہ ਮਾਲਕ ਸੱਚ ਦੇ ਨਾਲ ਹੈ ਵੀਰੋ। ਸੋ ਉਸ ਮਾਲਕ ਦਾ ਹੁਕਮ ਹੈ, ਦੋਵੇਂ ਰਸਤੇ, ਇੱਕ ਸਿੱਧਾ ਈ ਤੇ ਇੱਕ ਪੁੱਠਾ ਈ, ਜਿੱਥੇ ਚੱਲਣਾ ਈ ਚੱਲ ਲੈ, ਹੁਕਮ ਹੈ, ਹਿਸਾਬ ਦੇਣਾ ਪਵੇਗਾ। ਸੋ ਬੰਦੇ ਦੀ, ਅਗਰ ਬੰਦਾ ਚਾਹੁੰਦਾ ਵਾ ਕਿ ਮੈਂ ਜਿੰਨਾ ਵੀ ਹੱਕ ਸੱਚ ਤੱਕ ਮੈਂ ਪਹੁੰਚ ਜਾਵਾਂ, ਉਸ ਮਾਲਕ ਤੱਕ ਪਹੁੰਚ ਜਾਵਾਂ, ਸੋ ਵੀਰੋ ਫਿਰ ਹੁਕਮ ਰਜ਼ਾਈ ਚੱਲਣਾ ਪਵੇਗਾ। ਸੋ ਹੁਕਮ ਔਰ ਚੀਜ਼ ਹੈ, ਹੁਕਮ ਰਜ਼ਾਈ ਔਰ ਚੀਜ਼ ਹੈ। ਹਾਂਜੀ, ਸੋ ਮਰਜ਼ੀ ਮੁਰਜ਼ੀ ਕੋਈ ਨਹੀਂ ਹੈ ਪਰਮਾਤਮਾ ਦੀ ਵੀ, ਜੋ ਚੱਲਦਾ ਪਰਮਾਤਮਾ ਦੀ ਮਰਜ਼ੀ, ਹੁਕਮ ਵਿੱਚ ਚੱਲਦਾ ਹੈ। ਜੇਹੜੀ ਉਹਨਾਂ ਨੇ ਇੱਕ ਵਿੱਚ ਪੰਕਤੀ ਪੜ੍ਹੀ ਨਾ ਕਿ ਹੁਕਮ ਰਜ਼ਾਈ ਚੱਲਣਾ, ਬਿਲਕੁਲ ਵੀਰੋ, ਸਾਨੂੰ ਹੁਕਮ ਰਜ਼ਾਈ ਚੱਲਣਾ ਚਾਹੀਦਾ ਹੈ। ਇੱਕ ਹੁੰਦਾ ਹੁਕਮ, ਇੱਕ ਹੁੰਦਾ ਉਸ ਮਾਲਕ ਦੇ ਹੁਕਮ ਦੀ ਰਜ਼ਾ ਦੇ ਵਿੱਚ ਰਹਿਣਾ। ਹਾਂਜੀ, ਸੋ ਹੁਕਮ ਰਜ਼ਾਈ ਰਹਿਣਾ ਵੀਰੋ, ਇਹ ਕਾਮਯਾਬੀ ਹੈ, ਇਹ ਸਫ਼ਰ ਸ਼ਹਾਦਤ ਹੈ। ਇਹਦੇ ਵਿੱਚ ਬੰਦਾ ਮਰ ਕੇ ਵੀ ਨਹੀਂ ਗਾ ਮਰਦਾ ਤੇ ਬੰਦਾ ਸੱਚ ਤੱਕ ਬੰਦਾ ਪਹੁੰਚ ਹੀ ਜਾਂਦਾ ਹੈ। ਹਾਂਜੀ, ਸੋ ਇਸੇ ਹੀ ਮੈਂ ਗੱਲ ਦੇ ਉੱਤੇ ਮੈਂ ਇੱਕ ਹੋਰ ਮੈਂ ਗੱਲ ਕਰਾਂਗਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਸਾਹਿਬ ਜੀ ਨੂੰ ਮੇਰੀ ਮੁਸਲਮਾਨ ਦੀ ਇੱਕ ਰਿਕੁਐਸਟ ਹੈ, ਵੱਡੇ ਹੈ, ਆਪਣਾ ਹੱਥ ਜੋੜ ਕੇ ਇੱਕ ਬੇਨਤੀ ਹੈ, ਹੁਕਮ, ਕਿਉਂਕਿ ਹੁਕਮ ਦੀ ਗੱਲ ਹੋਈ ਨਾ, ਇਹ ਸੁਬਹ ਟਾਈਮ ਜਿਹੜਾ ਹੁਕਮਨਾਮਾ ਦਿੰਦੇ ਨਾ ਵੀਰੋ, ਮੇਰੀ ਰਿਕੁਐਸਟ ਹੈ ਗਿਆਨੀ ਰਘਬੀਰ ਸਿੰਘ ਸਾਹਿਬ ਜੀ ਦੇ ਅੱਗੇ, ਇਸ ਗੱਲ ਨੂੰ ਲਾਜ਼ਮੀ ਪਹੁੰਚਾਓ ਕਿ ਜਿਹੜਾ ਹੁਕਮਨਾਮਾ ਦਿੰਦੇ ਆ ਨਾ, ਉਹਦਾ ਥੱਲੇ ਉਰਦੂ ਵਿੱਚ ਵੀ ਨਾਲ ਲਿਖ ਦਓ ਤੇ ਬੜਾ ਵਧੀਆ ਕੰਮ ਹੋਏਗਾ ਵੀ ਤਾਂ ਕਿ ਹੁਕਮ ਰਜ਼ਾਈ ਚੱਲਣਾ ਹੈ। ਹੁਕਮ ਉਸ ਮਾਲਕ ਦਾ ਹੈਗਾ, ਇੱਧਰ ਚੱਲਣਾ ਤੇ ਚੱਲ ਲੈ, ਇੱਧਰ ਜਾਣਾ ਹੈ ਤੇ ਇੱਧਰ ਚੱਲ ਜਾ। ਹਾਂਜੀ, ਸੋ ਜੋ ਚੱਲਦਾ ਵਾ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਦਾ ਹੈ। ਸੋ ਅੱਗੋਂ ਸਾਡੇ ਉੱਤੇ ਵੀਰੋ ਇਹ ਡਿਪੈਂਡ ਕਰਦਾ ਕਿ ਅਸੀਂ ਉਸ ਮਾਲਕ ਦੇ ਹੁਕਮ ਰਜ਼ਾਈ ਚੱਲਣਾ ਹੈ ਜਾਂ ਆਪਣੀ ਮਰਜ਼ੀ ਦੇ ਨਾਲ ਚੱਲਣਾ ਹੈ। ਅੱਛਾ ਵੀ ਕਿਉਂਕਿ ਆਪਣੀ ਮਰਜ਼ੀ ਦੇ ਨਾਲ ਜ਼ਿੰਦਗੀ ਨੂੰ ਲੰਘਾਉਣਾ ਵੀਰੋ, ਇਹ ਖੁਦਕੁਸ਼ੀ ਹੈ। ਵੀ ਆਪਣੀ ਮਰਜ਼ੀ ਦੇ ਨਾਲ ਆਪਣੀ ਜ਼ਿੰਦਗੀ ਨੂੰ ਖਤਮ ਕਰਨਾ, ਇਹ ਵੀਰੋ ਖੁਦਕੁਸ਼ੀ ਹੈ। ਉਹ ਚਾਹੇ ਇੱਕ ਦਿਨ 'ਚ ਕਰ ਲਈਏ ਤੇ ਚਾਹੇ ਸਾਰੀ ਜ਼ਿੰਦਗੀ ਵਾਸਤੇ ਆਪਣੀ ਮਰਜ਼ੀ ਦੇ ਵਿੱਚ ਲੰਘਾ ਕੇ ਜ਼ਿੰਦਗੀ ਨੂੰ ਅਸੀਂ ਇਹ ਵੀਰੋ, ਇਹ ਬੇਸਕੂਨੀ ਹੈ, ਇਹ ਖੁਦਕੁਸ਼ੀ ਹੈ। ਵੀ ਇੱਕ ਆਪਣੇ ਹੁਕਮ ਦੇ ਮੁਤਾਬਕ ਜ਼ਿੰਦਗੀ ਗੁਜ਼ਾਰਨੀ ਹੈ, ਇੱਕ ਉਸ ਮਾਲਕ ਦੇ ਹੁਕਮ ਦੇ ਮੁਤਾਬਕ ਜ਼ਿੰਦਗੀ ਗੁਜ਼ਾਰਨੀ ਹੈ। ਸੋ ਵੀਰੋ, ਇਹ ਸਫ਼ਰ ਸ਼ਹਾਦਤ ਹੈ, ਇਹ ਕਾਮਯਾਬੀ ਹੈ, ਸੋ ਇਹ ਹੱਕ ਹੈ, ਸੋ ਇਹੋ ਹੀ ਸੱਚ ਹੈ। ਹਾਂਜੀ, ਬਸ। ਸੋ ਗੁਰੂ ਸਾਹਿਬਾਨ ਨੇ ਵੀ ਇਹੋ ਹੀ ਚੀਜ਼ ਨੂੰ ਕਰਕੇ ਦੱਸਿਆ ਪੂਰੀ ਦੁਨੀਆ ਨੂੰ। ਹਾਂਜੀ, ਵੀ ਦੁਨੀਆ ਨੂੰ ਇੱਕ ਮਾਲਕ ਦੇ ਨਾਲ ਮਿਲਾਇਆ ਹੈ। ਹਾਂ, ਵੀ ਕੀ ਮਾਲ ਜਾਂਦਾ ਜਾਵੇ, ਔਲਾਦ ਜਾਂਦੀ, ਕੋਈ ਵੀ ਕੁਰਬਾਨੀ ਦੇਣੀ ਪਵੇ, ਦੇ ਜਾਓ, ਹੱਕ ਤੇ ਖਲੋਣਾ, ਸੱਚ ਤੇ ਖਲੋਣਾ। ਅਸਲ ਕਾਮਯਾਬੀ ਵੀਰੋ, ਇਹੋ ਹੀ ਕਾਮਯਾਬੀ ਹੈ। ਹਾਂਜੀ, ਬਹੁਤ ਵਧੀਆ ਗੱਲਬਾਤ ਕਰਨ ਡਏ ਸੀ ਡਾਕਟਰ ਨਸੀਰ ਅਖਤਰ ਸਾਹਿਬ ਜੀ। ਸੋ ਬਾਕੀ ਜੋ ਮੈਂ ਆਪਣੀ ਮੁਸਲਮਾਨੀਅਤ ਦੀ ਨਜ਼ਰ ਵਿੱਚ ਜੋ ਮੈਂ ਸਮਝਦਾ ਵੀਰੋ, ਉਹ ਤੁਹਾਨੂੰ ਦੱਸ ਦਿੱਤਾ। ਸੋ ਫਤਿਹ ਦੀ ਗੂੰਜ ਪੈਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।